ਸੋ ਕਹਿੰਦੇ ਨੇ ਕਿ ਅੱਖਾਂ ਅੱਖਾਂ ਤੋਂ ਬਗੈਰ ਇਨਸਾਨ ਕਾਹੇ ਜੋਗਾ ਨਹੀਂ। ਸੋ ਲਾਇਨਸ ਕਲੱਬ ਦਾ ਉਪਰਾਲਾ ਹੈ। ਲਾਇਨਸ ਕਲੱਬ ਵੱਲੋਂ ਜਿਹੜਾ ਇਹ ਸਮੇਂ ਸਿਰ ਦੇ ਉੱਤੇ ਬੜੇ ਕੈਂਪ ਲਗਾਉਂਦੇ ਨੇ, ਲੈਂਜ ਵੀ ਪਾਉਂਦੇ ਨੇ ਤੇ ਬੜੀ ਸੇਵਾ ਲੋਕਾਂ ਦੀ ਕਰਦੇ ਨੇ। ਅੱਜ ਫੇਰ ਲਾਇਨਸ ਕਲੱਬ ਵੱਲੋਂ ਬਟਾਲਾ ਸ਼ਹਿਰ ਦੇ ਵਿੱਚ ਸ਼ੂਗਰ ਅਤੇ ਡਾਇਬੀਟੀਜ਼ ਦੇ ਮਰੀਜ਼ਾਂ ਵਾਸਤੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਆਪਾਂ ਗੱਲਬਾਤ ਵੀ ਕਰਦੇ ਹਾਂ ਜਿਹੜੇ ਮੈਂਬਰ ਨੇ, ਕਹਿੰਦੇ ਨੇ ਕਿ ਮੈਂਬਰ ਨੇ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਬੜੀ ਸੇਵਾ ਕਰਦੇ ਨੇ ਪਿਛਲੇ ਕਾਫੀ ਸਮੇਂ ਤੋਂ ਤੇ ਲੋਕ ਵੀ ਬੜੀ ਤਾਰੀਫ ਕਰਦੇ ਨੇ। ਅੱਜ ਫੇਰ ਉਹਨਾਂ ਨੇ ਫ੍ਰੀ ਮੈਡੀਕਲ ਕੈਂਪ ਜਿਹੜਾ ਅੱਖਾਂ ਦਾ ਲਗਾਇਆ ਏ ਤੇ ਆਪਾਂ ਗੱਲਬਾਤ ਵੀ ਕਰਦੇ, ਕੀ ਕਹਿਣਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ ਜੀ, ਮੈਂ ਰਜੀਵ।
ਰਜੀਵ ਜੀ, ਕਿੱਦਾਂ ਦੇਖਦੇ ਹੋ ਕਿ ਅੱਜ ਫੇਰ ਉਪਰਾਲਾ ਸੇਵਾ ਕਰਨ ਦਾ ਮੌਕਾ ਮਿਲਿਆ ਤੁਹਾਡੀ ਸਾਰੀ ਟੀਮ ਨੂੰ, ਕੀ ਕਹਿਣਾ ਚਾਹੁੰਦੇ?
ਸਾਡੀ ਕਲੱਬ ਦਾ ਨਾਮ ਵੀ ਲਾਇਨਸ ਕਲੱਬ ਬਟਾਲਾ ਸੇਵਾ ਵਾ, ਸਾਡਾ ਕੰਮ ਵੀ ਸੇਵਾ ਵਾ ਤੇ ਲਾਇਨਸ ਕਲੱਬ ਸਾਨੂੰ ਇਹੀ ਸਿਖਾਉਂਦੀ ਹੈ ਕਿ ਕਿਸੇ ਦੀ ਵੀ ਮਦਦ ਕਰੋ, ਭਾਵੇਂ ਕਿਸੇ ਰਾਹ ਜਾਂਦੇ ਦੀ ਨੂੰ ਸੜਕ ਪਾਰ ਵੀ ਕਰਾ ਦਿਓ, ਉਹ ਵੀ ਇੱਕ ਮਦਦ ਹੈ। ਤੇ ਅਸੀਂ ਜਿੰਨੇ ਜੋਗੇ ਹਾਂ ਅਸੀਂ ਜ਼ਰੂਰ ਕਰਦੇ ਹਾਂ। ਤੇ ਡਾਕਟਰ ਸਾਹਿਬ ਡਾਕਟਰ ਕੇ ਡੀ ਸਿੰਘ ਜੀ, ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਟਾਈਮ ਨਿਕਾਲਿਆ, ਤੇ ਉਹ ਤੇ ਸੇਵਾ ਆਲਰੇਡੀ ਪਠਾਨਕੋਟ ਗੁਰਦਾਸਪੁਰ ਕਰਦੇ ਨੇ। ਅਸੀਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਸੀ ਕਿ ਸਾਨੂੰ ਬਟਾਲੇ 'ਚ ਵੀ ਆ ਕੇ ਥੋੜ੍ਹੀ ਜਿਹੀ ਸੇਵਾਵਾਂ ਦਿਓ, ਤੇ ਅੱਜ ਉਹਨਾਂ ਨੇ ਆਪਣਾ ਕੀਮਤੀ ਟਾਈਮ ਨਿਕਾਲਿਆ ਤੇ ਫ੍ਰੀ ਓਪੀਡੀ ਕਰ ਰਹੇ ਨੇ। ਤੇ ਜੋ ਵੀ ਡਾਇਬਟਿਕ ਦੇ ਪੇਸ਼ੈਂਟ ਨੇ ਉਹਨਾਂ ਦੀ ਚੈੱਕਅਪ ਵੇਖ ਰਹੇ, ਜੇ ਕੋਈ ਟ੍ਰੀਟਮੈਂਟ ਦੀ ਲੋੜ ਪਏਗੀ ਉਹ ਵੀ ਫ੍ਰੀ ਹੋਏਗਾ ਡਾਕਟਰ ਸਾਹਿਬ ਵੱਲੋਂ ਤੇ ਸਾਡੀ ਲਾਇਨਸ ਕਲੱਬ ਵੱਲੋਂ।
ਸੋ ਮਰੀਜ਼ਾਂ ਨਾਲ ਗੱਲਬਾਤ ਕੀਤੀ, ਮਰੀਜ਼ ਵੀ ਕਹਿੰਦੇ ਨੇ ਕਿ ਡਾਕਟਰ ਸਾਹਿਬ ਬੜੇ ਪਿਆਰ ਦੇ ਨਾਲ ਬੜੇ ਪਿਆਰ ਦੇ ਨਾਲ ਸੱਜੇ ਢੰਗ ਨਾਲ ਦੇਖਦੇ ਪਏ ਨੇ। ਅੱਧਾ ਕੁ ਜਿਹੜਾ ਮਰੀਜ਼ ਆਪਾਂ ਆਉਂਦੇ ਆ ਤੇ ਵੈਸੇ ਹੀ ਠੀਕ ਹੋਏ ਨੇ, ਇੰਨੇ ਪਿਆਰ ਨਾਲ ਚੈੱਕਅਪ ਕਰਦੇ ਆ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਡਾਕਟਰ ਸਾਹਿਬ ਤੇ ਵੈਸੇ ਰੱਬ ਦਾ ਰੂਪ ਨੇ ਜੀ, ਤੇ ਉਹ ਨਿਸ਼ਕਾਮ ਸੇਵਾ ਕਰਦੇ ਨੇ। ਇਹੋ ਜਿਹੇ ਬੰਦੇ ਸਾਡੇ ਬਹੁਤ ਘੱਟ ਮਿਲਦੇ ਨੇ। ਡਾਕਟਰ ਰਵਿੰਦਰ ਮਹਾਜਨ ਜੀ ਵੀ ਸਾਡੇ ਬਹੁਤ ਮਹਿਲ ਅੱਜ ਤੋਂ ਪੱਚੀ ਤੀਹ ਸਾਲ ਤੋਂ ਹੀ ਜਦੋਂ ਦੇ ਬਟਾਲੇ ਤੇ ਹੀ ਨੇ ਸੇਵਾਵਾਂ ਦੇ ਰਹੇ ਨੇ ਤੇ ਨਿਸ਼ਕਾਮ ਉਹ ਵੀ ਕੰਮ ਕਰਦੇ ਨੇ ਜੀ।
ਸੋ ਅੱਗੇ ਵੀ ਬੜੇ ਕੈਂਪ ਲੱਗੇ ਨੇ, ਲੈਂਜ ਵੀ ਪਾਏ ਗਏ ਨੇ, ਲੋਕ ਵੀ ਕਹਿੰਦੇ ਨੇ ਕਿ ਬੜਾ ਵਧੀਆ ਉਪਰਾਲਾ ਹੈ, ਐਦਾਂ ਹੀ ਸੇਵਾ ਚੱਲਦੀ ਰਹੇ। ਕਿੰਨੀ ਦੇਰ ਦੇ ਕੈਂਪ ਚੱਲਦੇ ਪਏ ਤੇ ਕਿੰਨੇ ਕੁ ਕੈਂਪ ਹੋ ਗਏ ਨੇ ਹੁਣ ਤੱਕ ਤੁਹਾਡੇ ਵੱਲੋਂ ਲਾਏ ਗਏ ਸੇਵਾ?
ਦੇਖੋ ਜੀ, ਗਿਣਤੀ ਤੇ ਅਸੀਂ ਨਹੀਂ ਕਰਦੇ ਸੀ, ਰੈਗੂਲਰ ਸਾਡਾ ਆਟਾ ਪ੍ਰੋਜੈਕਟ ਚੱਲਦੇ ਨੇ, ਸਾਡਾ ਮੈਡੀਕਲ ਕੈਂਪ ਚੱਲਦੇ ਨੇ, ਫੋਰਟਿਸ ਦੇ ਮਲਟੀ ਸਪੈਸ਼ਲਿਸਟ ਡਾਕਟਰਸ ਵੀ ਆਏ ਨੇ, ਉਹਦੇ ਵਿੱਚ ਹਾਰਟ ਦੇ ਪੇਸ਼ੈਂਟਸ, ਸਭ ਲਾਇਨਸ ਵੱਲੋਂ ਸਾਰੇ ਜੁਆਇੰਟ ਪ੍ਰੋਜੈਕਟ ਚੱਲਦੇ ਰਹਿੰਦੇ ਨੇ ਸਾਡੇ, ਜੋ ਚ ਸਾਡੀ ਲਾਇਨਸ ਕਲੱਬ ਬਟਾਲਾ ਪ੍ਰਿੰਸ, ਲੋਟਸ, ਮੁਸਕਾਨ, ਸੇਵਾ, ਇਹ ਸਾਰੇ ਰੈਗੂਲਰ ਜੁਆਇੰਟ ਪ੍ਰੋਜੈਕਟ ਕਰਦੇ ਆ ਤੇ ਜਿੰਨੀ ਸਾਡੇ 'ਚ ਸਮਰੱਥਾ ਸੀ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਦੇ ਆ।
ਸੋ ਲੱਗਦਾ ਨਹੀਂ ਕਿ ਬੜੀ ਕਿਤੇ ਸਕੂਨ ਮਿਲਦਾ ਸੇਵਾ ਕਰਕੇ? ਬੜੀ ਵੱਡੀ ਸੇਵਾ ਜੀ।
ਬਿਲ ਨਹੀਂ, ਬਿਲਕੁਲ ਜੀ, ਇਹ ਬਾਬੇ ਨਾਨਕ ਦੀ ਧਰਤੀ ਹੈ, ਇਹ ਸਾਨੂੰ ਇਹ ਮੌਕਾ ਮਿਲਦਾ ਹੈ ਤੇ ਅਸੀਂ ਇਹ ਕੰਮ ਕਰਦੇ ਹਾਂ ਜੀ।
ਸੋ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਸਮੇਂ-ਸਮੇਂ ਤੇ ਉਪਰਾਲੇ ਕਰਦੇ ਰਹਿੰਦੇ ਨੇ, ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਲੋਕਾਂ ਦੀ ਸੇਵਾ ਕਹਿੰਦੇ ਕਰਦੇ ਨੇ। ਰਾਹ ਜਾਂਦਿਆਂ ਵੀ ਕਿਤੇ, ਲੰਘਦਿਆਂ ਵੀ ਕਿਤੇ ਕੋਈ ਮੌਕਾ ਮਿਲ ਜੇ ਸੇਵਾ ਕਰਨ ਦਾ, ਉਹ ਵੀ ਨਹੀਂ ਹੱਥੋਂ ਗਵਾਉਂਦੇ। ਆਪਾਂ ਗੱਲਬਾਤ ਵੀ ਕਰਦੇ ਹਾਂ। ਸੁਣ, ਨਮਸਕਾਰ, ਕੀ ਨਾਮ ਜੀ?
ਅਰਵਿੰਦ ਜੁਲਕਾ।
ਇਹ ਕਿੱਦਾਂ ਦੇਖਦੇ ਹੋ ਕਿ ਇਹਨਾਂ ਦਾ ਜਿਹੜਾ ਉਪਰਾਲਾ ਕਿੱਦਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਉਪਰਾਲਾ ਹੈ। ਲਾਇਨ ਕਲੱਬ ਕਾਦੀਆਂ ਰਾਇਲ ਤੋਂ ਅਰਵਿੰਦ ਜੁਲਕਾ ਜੀ ਚਾਰਟਰ ਪ੍ਰੈਜ਼ੀਡੈਂਟ। ਜਿਹੜਾ ਸਾਡਾ ਲਾਈਨ ਦਾ ਜਿਹੜਾ ਮਹੱਤਵ ਜਿਹੜਾ ਹੈ, ਲੋਕਾਂ ਦੀ ਸੇਵਾ ਕਰਨਾ, ਸਮੇਂ-ਸਮੇਂ ਸਿਰ ਕੈਂਪ ਲਾਉਣੇ ਨੇ, ਬੱਚਿਆਂ ਨੂੰ ਜਾ ਕੇ ਸਕੂਲਾਂ ਦੇ ਵਿੱਚ ਡਿਸਟ੍ਰੀਬਿਊਸ਼ਨ ਕਰੀਦੀ ਆ। ਅੱਜ ਜਿਹੜਾ ਉਪਰਾਲਾ ਬਟਾਲਾ ਕਲੱਬ ਨੇ ਤੇ ਡਾਕਟਰ ਕੇਡੀ ਸਾਹਿਬ ਸਾਡੇ ਦੇ ਮੈਂਬਰ ਨੇ, ਇਹ ਵੀ ਮੈਂਬਰ ਨੇ ਲਾਇਨ ਕਲੱਬ ਦੇ, ਇਹ ਪਠਾਨਕੋਟ ਤੋਂ ਆਏ ਨੇ। ਇਹਨਾਂ ਦਾ ਬੜਾ ਵਧੀਆ ਉਪਰਾਲਾ, ਇਹਨਾਂ ਨੇ ਇੱਥੇ ਆ ਕੇ ਕੈਂਪ ਲਾਇਆ ਤੇ ਲੋਕਾਂ ਦੀ ਜਿਹੜੀ ਆ ਸੇਵਾ ਕਰ ਰਹੇ ਨੇ। ਇਦਾਂ ਹੀ ਲਾਇਨ ਕਲੱਬ ਜਿਹੜੀ ਆ ਸਾਰਿਆਂ ਦੀ ਸੇਵਾ ਕਰਦੀ ਆ। ਇਦਾਂ ਹੀ ਕਰਦੇ ਰਹੀਏ ਸੇਵਾ, ਮਹਾਰਾਜ ਸਾਨੂੰ ਬਖਸ਼ਿਸ਼ ਕਰੇ, ਸਭ ਕਰਦੇ ਰਹੀਏ।
ਸੋ ਗੱਲਬਾਤ ਕੀਤੀ ਹੈ ਕਿ ਆਪਾਂ ਹੋਰ ਵੀ ਇੱਥੇ ਮਰੀਜ਼ ਜਿਹੜੇ ਨੇ ਚੈੱਕਅਪ ਕਰਾਉਣ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਡਾਕਟਰ ਸਾਹਿਬ ਵੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਸਵੀਰ ਤੁਹਾਨੂੰ ਇੱਕ ਦਿਖਾਵਾਂਗੇ ਕਿ ਬੜੇ ਪਿਆਰ ਦੇ ਨਾਲ ਮਰੀਜ਼ ਨੂੰ ਚੈੱਕਅਪ ਕਰਦੇ ਨੇ, ਤਾਂ ਮਰੀਜ਼ ਵੀ ਜਿਹੜਾ ਹੈ ਖੁਸ਼ ਹੋ ਕੇ ਜਾਂਦਾ ਹੈ, ਤਾਂ ਅੱਧੀ ਕੁ ਬਿਮਾਰੀ ਜਿਹੜੀ ਹੈ ਉਹ ਵੈਸੇ ਹੀ ਮਰੀਜ਼ ਦੀ ਜਿਹੜੀ ਹੈ ਦੂਰ ਹੋ ਜਾਂਦੀ ਹੈ। ਆਪਾਂ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕਿਉਂਕਿ ਕਹਿੰਦੇ ਨੇ ਕਿ ਅੱਖਾਂ ਅੱਖਾਂ ਬੜੀ ਵੱਡੀ ਵੱਡੀ ਵੱਡਮੁੱਲੀ ਜਿਹੜੀ ਚੀਜ਼ ਹੈ, ਕਿਉਂਕਿ ਅੱਖਾਂ ਤੋਂ ਬਗੈਰ ਨਾ ਦਿਖਦਾ ਏ ਤੇ ਨਾ ਕੋਈ ਕੰਮ ਕਰ ਸਕਦਾ ਏ ਇਨਸਾਨ। ਆਪਾਂ ਗੱਲਬਾਤ ਵੀ ਕਰਦੇ ਹਾਂ ਡਾਕਟਰ ਸਾਹਿਬ ਨਾਲ, ਕੀ ਕਹਿਣਾ ਉਹਨਾਂ ਦਾ। ਕੀ ਨਾਮ ਜੇ?
ਡਾਕਟਰ ਰਵਿੰਦਰ ਮਹਾਜਨ।
ਰਵਿੰਦਰ ਜੀ, ਕਿੱਦਾਂ ਦੇਖਦੇ ਹੋ ਕਿ ਲਾਇਨਸ ਕਲੱਬ ਵਾਲਿਆਂ ਨੇ ਬੜਾ ਵਧੀਆ ਉਪਰਾਲਾ ਕੀਤਾ, ਲੈਂਸ ਵੀ ਸਮੇਂ ਸਿਰ ਪਾਉਂਦੇ ਨੇ ਤੇ ਤੁਹਾਡੇ ਵੱਲੋਂ ਵੀ ਬੜੇ ਪਿਆਰ ਦੇ ਨਾਲ ਜਿਹੜਾ ਹੈ ਚੈੱਕਅਪ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅੱਜ ਸਿਰਫ ਸਾਡਾ ਸ਼ੂਗਰ ਦੇ ਮਰੀਜ਼ਾਂ ਦੇ ਨਾ ਉਹਨਾਂ ਦਾ ਐਗਜ਼ਾਮੀਨੇਸ਼ਨ ਕਰਨਾ ਸੀ ਤੇ ਉਹਨਾਂ ਨੂੰ ਦੱਸਣਾ ਕਿ ਕਿਸ ਤਰ੍ਹਾਂ ਆਪਣੀ ਅੱਖਾਂ ਦਾ ਖਿਆਲ ਰੱਖਣਾ ਹੈ, ਸਮੇਂ-ਸਮੇਂ ਤੇ ਦਿਖਾਉਂਦੇ ਰਹਿਣ, ਠੀਕ ਹੈ। ਤੇ ਪਿੱਛੋਂ ਸ਼ੂਗਰ ਜਿਹੜੀ ਹੈ ਨਾ, ਅੱਖਾਂ ਤੇ ਕਾਫੀ ਅਸਰ ਕਰਦੀ ਹੈ। ਚਾਰ ਰੰਗਾਂ ਦੇ ਮੇਨ ਸ਼ੂਗਰ ਦਾ ਅਸਰ ਹੁੰਦਾ ਹੈ, ਅੱਖਾਂ ਤੇ, ਬ੍ਰੇਨ ਤੇ, ਹਾਰਟ ਤੇ ਤੇ ਗੁਰਦਿਆਂ ਤੇ, ਠੀਕ ਹੈ। ਕਈਆਂ ਦੇ ਪੈਰਾਂ ਨੂੰ ਵੀ ਸ਼ੂਗਰ ਨਾਲ ਖਰਾਬ ਹੋ ਜਾਂਦੇ ਪੈਰ, ਕੱਟਣੇ ਪੈਂਦੇ ਨੇ ਬਾਅਦ ਦੇ ਵਿੱਚ। ਤੇ ਸਭ ਤੋਂ ਜ਼ਰੂਰੀ ਹੈ ਵੀ ਭੈਣ ਸਾਡੀ ਸ਼ੂਗਰ ਦੀ ਹੈ, ਨਾਲ ਇਹਦੇ ਚਿੱਟਾ ਮੋਤੀਆ ਬਣ ਗਿਆ ਹੈ ਤੇ ਇਹਦਾ ਚਿੱਟੇ ਮੋਤੀਏ ਦਾ ਤੇ ਆਪਰੇਸ਼ਨ ਕਰਾਂਗੇ। ਬਾਕੀ ਅੱਜ ਮੇਨ ਹੈ ਕਿ ਸ਼ੂਗਰ ਵਾਲਿਆਂ ਨੂੰ ਅਸੀਂ ਦੱਸ ਰਹੇ ਹਾਂ ਕਿ ਆਪਣੀ ਅੱਖਾਂ ਦਾ ਚੈੱਕ ਕਰਾਉਂਦੇ ਰਹੋ ਟਾਈਮਲੀ, ਤੇ ਜੇ ਸਮੇਂ ਸਿਰ ਅਸੀਂ ਕਰ ਲਈਏ ਇਲਾਜ ਤੇ ਬਚਣ ਅੱਖਾਂ ਨੇ, ਤੇ ਫਿਰ ਅੰਨਾ ਹੋ ਜਾਂਦਾ ਬੰਦਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਸਮੇਂ ਸਿਰ ਜਿਹੜਾ ਹੈ ਸ਼ੂਗਰ ਦੇ ਮਰੀਜ਼ਾਂ ਨੂੰ ਟੈਸਟ ਕਰਾਉਣਾ ਚਾਹੀਦਾ, ਅੱਖਾਂ ਚੈੱਕ ਕਰਾਉਣੀਆਂ ਚਾਹੀਦੀਆਂ ਨੇ। ਆਪਾਂ ਤੇ ਮਰੀਜ਼ ਵੀ ਜਿਹੜੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ, ਕੀ ਨਾਮ ਜੀ?
ਨਮਸਕਾਰ ਜੀ। ਸੰਯੁਕਤਾ।
ਸੰਜੋਗਦਾ ਜੀ, ਕਿੱਦਾਂ ਦੇਖਦੇ ਹੋ ਕਿ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ, ਕਿੱਦਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਾ।
ਮੋਤੀਆਂ ਦੇ ਸਾਹਮਣੇ।
ਬਹੁਤ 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 ਵਧੀਆ।
ਸੋ ਤੁਸੀਂ ਵੀ ਚੈੱਕ ਕਰਾਉਣ ਆਏ ਜੇ ਅੱਖਾਂ, ਕਿੱਦਾਂ ਦੇਖਦੇ ਹੋ ਕਿ ਵਧੀਆ ਲੱਗਦਾ ਇਹਨਾਂ ਦਾ ਕੰਮ?
ਹਾਂਜੀ, ਮੈਂ ਵੀ ਚੈੱਕ ਕਰਾਉਣ ਆਈ ਜੀ। ਹਾਂਜੀ, ਵਧੀਆ ਲੱਗਦਾ ਸਿਸਟਮ।
ਅੱਗੇ ਵੀ ਕਾਫੀ ਉਹਨਾਂ ਨੇ ਕੈਂਪ ਲਗਾ ਚੁੱਕੇ ਨੇ, ਤੇ ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਹਾਂਜੀ, ਪਰ ਮੈਂ ਪਹਿਲੀ ਪਰ ਮੈਂ ਪਹਿਲੀ ਵਾਰੀ ਆਈ ਹਾਂ। ਬਸ ਉਹਨਾਂ ਬਾਰੇ ਕਹਿੰਦੇ ਵੀ ਬਹੁਤ ਵਧੀਆ, ਮਤਲਬ ਕਿ ਡਾਕਟਰ ਬੱਚਾ ਮਰੀਜ਼ਾਂ ਨੂੰ ਅਟੈਂਡ ਕਰਦੇ ਨੇ ਤੇ ਕੋਈ ਐਸੀ ਗੱਲ ਨਹੀਂ ਹੈਗੀ, ਬਹੁਤ ਅੱਛਾ ਅਟੈਂਡ ਕਰਦੇ ਨੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜਾ ਵਧੀਆ ਉਪਰਾਲਾ ਹੈ ਲਾਇਨਸ ਕਲੱਬ ਵਾਲਿਆਂ ਦਾ ਕਿ ਜਿਹੜੇ ਸਮੇਂ-ਸਮੇਂ ਸਿਰ ਕੈਂਪ ਲਗਾਉਂਦੇ ਰਹਿੰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਡਾਕਟਰ ਸਾਹਿਬ ਨੇ ਕੁਝ ਸਾਵਧਾਨੀਆਂ ਵੀ ਕਿਹਾ ਹੈ ਕਿ ਜੇ ਡਾਇਬਟੀਜ਼ ਹੈ, ਜੇ ਸ਼ੂਗਰ ਹੈ, ਤੇ ਉਹਦੇ ਨਾਲ ਹੋਰ ਵੀ ਕਈ ਅੰਗਾਂ ਦੇ ਉੱਤੇ ਜਿਹੜਾ ਹੈ ਅਸਰ ਪੈ ਸਕਦਾ ਹੈ। ਸੋ ਸਾਵਧਾਨੀਆਂ ਜ਼ਰੂਰੀਆਂ ਵਰਤਣੀਆਂ ਚਾਹੀਦੀਆਂ ਤੇ ਸਮੇਂ-ਸਮੇਂ ਸਿਰ ਅੱਖਾਂ ਵੀ ਜਿਹੜੀਆਂ ਨੇ ਚੈੱਕ ਕਰਾਉਣੀਆਂ ਚਾਹੀਦੀਆਂ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਬੋਲ, ਗੁਰਦਾਸਪੁਰ।
ਸ਼ੂਗਰ ਮੇਰੀ ਵੈਸੇ ਇੰਨੀ ਨਹੀਂ ਹੁੰਦੀ ਜੇ ਮੈਂ।